ਹਾਂਜੀ ਦੋਸਤੋ, ਅੱਜ ਸੰਗਤ ਦੇ ਨਾਲ ਆਏ ਸੀ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਤੇ ਇੱਕ ਜਗ੍ਹਾ ਤੇ ਗਾਣਾ ਸਿੱਧੂ ਮੂਸੇਵਾਲੇ ਦਾ ਚੱਲ ਰਿਹਾ ਸੀ, ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ, ਜੱਟ ਉਸ ਪਿੰਡ ਨੂੰ ਬਿਲੋਂਗ ਕਰਦਾ। ਤੇ ਮੈਂ ਸੋਚਿਆ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਉਸ ਪਿੰਡ ਵਾਸਤੇ ਵੀ ਸੱਚ ਵਿੱਚ ਉਹ ਪਿੰਡ ਦੁਨੀਆ ਤੇ ਹੈ ਆ। ਇਸ ਟਾਈਮ ਜਿੱਥੇ ਬੰਦਾ ਮਰ ਕੇ ਕਸੂਰ ਪੁੱਛਦੇ, ਉਹ ਪਿੰਡ ਕਿਤੇ ਹੋਰ ਨਹੀਂ, ਸਾਡੇ ਇੰਡੀਆ ਵਿੱਚ ਹੀ ਹੈ। ਆਪਾਂ ਸਾਰੇ ਅੰਡੇਮਾਨ ਨਿਕੋਬਾਰ ਦੀਪ ਜਾਣਦੇ ਹੋਣੇ, ਉਹਦੇ ਲਾਗੇ ਇੱਕ ਛੋਟਾ ਜਿਹਾ ਸੱਠ ਕਿਲੋਮੀਟਰ ਦੇ ਖੇਤਰਫਲ ਦਾ ਇੱਕ ਛੋਟਾ ਜਿਹਾ ਟਾਪੂ ਉਹ ਕਹਿ ਸਕਦੇ ਹਾਂ, ਜਿਸ ਤੇ ਲੋਕ ਰਹਿੰਦੇ ਹਨ, ਇੱਕ ਆਦੀਵਾਸੀ ਜਾਤੀ, ਜੋ ਕਿਸੇ ਹੋਰ ਨੂੰ ਆਪਣੇ ਆਈਲੈਂਡ ਤੇ ਆਉਣ ਵੀ ਨਹੀਂ ਦਿੰਦੇ। ਮਤਲਬ ਵੀ ਕਦੀ ਕੋਈ ਅੱਜ ਤੱਕ ਉਸ ਆਈਲੈਂਡ ਤੇ ਗਿਆ, ਜਿੰਦਾ ਨਹੀਂ ਵਾਪਸ ਆਇਆ। ਸੋ ਕਈ ਵਾਰ ਸਰਕਾਰਾਂ ਨੇ ਕੋਸ਼ਿਸ਼ ਕੀਤੀ ਉੱਥੇ ਜਾਣ ਦੀ, ਅੱਜ ਤੱਕ ਜਿਹੜਾ ਵੀ ਉੱਥੇ ਗਿਆ ਉਹ ਤਕਰੀਬਨ ਮਰਿਆ ਹੀ ਪਾਇਆ ਗਿਆ। ਉੱਨੀ ਸੌ ਦੋ ਹਜ਼ਾਰ ਸਤਾਰਾਂ ਅਠਾਰਾਂ ਵਿੱਚ ਸ਼ਾਇਦ ਇੱਕ ਅਮਰੀਕਨ ਆਇਆ ਸੀ ਸਾਰਿਆਂ ਨੂੰ ਕ੍ਰਿਸਚਨ ਬਣਾਉਣ ਵਾਸਤੇ, ਪਰ ਪਤਾ ਲੱਗਾ ਵੀ ਕੁਝ ਦਿਨਾਂ ਬਾਅਦ ਉਹਦੀ ਜਿਹੜੀ ਆ ਲਾਸ਼ ਵੀ ਰੇਤ ਵਿੱਚ ਦੱਬੀ ਮਿਲੀ ਸੀ। ਅਖੀਰ ਸਰਕਾਰ ਨੇ ਉੱਨੀ ਸੌ ਸਤਾਨਵੇਂ 'ਚ ਉਸ ਆਈਲੈਂਡ ਤੇ ਰੋਕ ਲਾਤੀ ਸੀ, ਉਸ ਆਈਲੈਂਡ ਤੇ ਕੋਈ ਜਾ ਨਹੀਂ ਸਕਦਾ। ਉੱਥੋਂ ਦੇ ਲੋਕ ਅੱਜ ਵੀ ਆਦੀਵਾਸੀਆਂ ਵਾਂਗੂ ਰਹਿੰਦੇ ਆ ਤੇ ਤੀਰ ਕਮਾਨ ਨਾਲ ਸ਼ਿਕਾਰ ਕਰਦੇ ਨੇ, ਔਰ ਕੋਈ ਵੀ ਉਹਨਾਂ ਦੇ ਪਿੰਡ 'ਚ ਜਾਂਦਾ ਤੇ ਉਹ ਨਹੀਂ ਪੁੱਛਦੇ ਵੀ ਭਾ ਕਿੱਧਰ ਆਇਆ, ਤੇਰਾ ਕੀ ਕਸੂਰ ਆ। ਉਹ ਸਿੱਧਾ ਤੀਰ ਕਮਾਨਾਂ ਨਾਲ ਬੰਦੇ ਨੂੰ ਮਾਰ ਦਿੰਦੇ ਆ। ਇਹਨਾਂ ਚੀਜ਼ਾਂ ਨੂੰ ਵੇਂਹਦਿਆਂ ਹੀ ਉੱਨੀ ਸੌ ਸਤਾਨਵੇਂ 'ਚ ਆਪਣੀ ਸਰਕਾਰ ਨੇ ਉਹਨਾਂ ਤੇ ਲਾਤੀ ਸੀ ਪਾਬੰਦੀ। ਤੇ ਸੋ ਜਦੋਂ ਆਪਣੇ ਸੁਨਾਮੀ ਆਈ ਆ, ਉਦੋਂ ਹੈਲੀਕਾਪਟਰ ਤੇ ਜਾ ਕੇ ਉਹਨਾਂ ਦਾ ਨਿਰੀਖਣ ਕੀਤਾ ਗਿਆ ਤੇ ਉਹਨਾਂ ਹੈਲੀਕਾਪਟਰ ਤੇ ਵੀ ਤੀਰ ਕਮਾਨਾਂ ਨਾਲ ਤੀਰ ਮਾਰਨ ਦੀ ਕੋਸ਼ਿਸ਼ ਕੀਤੀ, ਜਿੱਥੋਂ ਪਤਾ ਲੱਗਾ ਸੀ ਵੀ ਉਹ ਟਰਾਈਸ ਹਲੀ ਵੀ ਜਿਉਂਦੇ ਆ। ਹਾਂ, ਟਰਾਈਸ ਉਹਨਾਂ ਨੂੰ ਬੋਲਿਆ ਜਾਂਦਾ, ਉਸ ਦਪ ਦੀਪ ਨੂੰ ਵੀ ਟਰਾਈਸ ਹੀ ਬੋਲਿਆ ਜਾਂਦਾ। ਤੇ ਉਹ ਲੋਕ ਅੱਜ ਵੀ ਪੂਰੀ ਦੁਨੀਆ ਤੋਂ ਕੱਟ ਆਫ ਨੇ ਔਰ ਆਦੀਵਾਸੀਆਂ ਵਾਂਗੂ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਨੇ। ਪੂਰੀ ਦੁਨੀਆ ਤੇ ਕੀ ਕੀ ਹੋ ਰਿਹਾ ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ। ਸਿਰਫ ਉਹ ਉਸ ਸੱਠ ਕਿਲੋਮੀਟਰ ਦੇ ਵਿੱਚ ਹੀ ਉਹਨਾਂ ਦਾ ਸਾਰਾ ਜੀਵਨ ਆ। ਉਹ ਸਰਕਾਰ ਨੇ ਵੀ ਉਹਨਾਂ ਨੂੰ ਆਪਣੇ ਹਾਲ ਤੇ ਛੱਡ ਦਿੱਤਾ ਹੈ, ਤਾਂ ਕਿ ਇੱਕ ਵਾਰ ਉਹਨਾਂ ਨੂੰ ਲਿਆਂਦਾ ਸੀ ਆਮ ਧਰਤੀ ਤੇ, ਪਰ ਉਹ ਇੱਥੋਂ ਦੀਆਂ ਬਿਮਾਰੀਆਂ ਨਾਲ ਸਰਵਾਈਵ ਨਹੀਂ ਕਰ ਸਕੇ ਤੇ ਤਕਰੀਬਨ ਉਹਨਾਂ ਚੋਂ ਸਾਰੇ ਬਿਮਾਰ ਹੋ ਕੇ ਮਰ ਗਏ। ਹਾਂ।